ਇਹ ਜੀ ਹੱਲਾ ਚੱਲ ਗਿਆ ਜੀ। ਅਸੀਂ ਪਹੁੰਚ ਗਏ ਫੁੱਲਾ ਸਿੰਘ ਬੁਰਜ। ਇੱਥੋਂ ਸਪੈਸ਼ਲ ਟ੍ਰੇਨ ਦੀ ਯਾਤਰਾ ਜਿਹੜੀ ਸ੍ਰੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਆਈ ਹੈ, ਉਹ ਇੱਥੋਂ ਆਰੰਭ ਹੋਏਗੀ ਵਾਪਸੀ ਅੰਮ੍ਰਿਤਸਰ ਤੋਂ ਹਜ਼ੂਰ ਸਾਹਿਬ ਨੂੰ। ਇੱਥੇ ਦਰਬਾਰ ਸਾਹਿਬ ਤੋਂ ਨਗਰ ਕੀਰਤਨ ਆ ਗਿਆ ਵਾ। ਇੱਥੇ ਹਰਿਮੰਦਰ ਸਾਹਿਬ ਤੋਂ ਨਗਰ ਕੀਰਤਨ ਇੱਥੇ ਪਹੁੰਚ ਚੁੱਕਿਆ ਹੈ। ਫੁੱਲਾ ਸਿੰਘ ਬੁਰਜ ਇੱਥੇ ਸਟੇ ਆ, ਲੰਗਰ ਪਾਣੀ ਸੰਗਤਾਂ ਛਕਣਗੀਆਂ, ਫਿਰ ਇੱਥੋਂ ਚਾਲੇ ਪਾਉਣਗੇ, ਇੱਥੋਂ ਚਾਲੇ ਪੈਣ, ਇੱਥੋਂ ਚਾਲੇ ਪਏਗੀ ਸਟੇਸ਼ਨ ਤੋਂ। ਇੱਥੋਂ ਅੱਗੇ ਗਾਂਹ ਚਾਲੇ ਪੈਣਗੇ ਸਟੇਸ਼ਨ ਵੱਲ ਨੂੰ। ਤੁਹਾਨੂੰ ਸਾਰਾ ਵਲੋਗ ਦੇ ਵਿੱਚ ਵੀਡੀਓ ਰਾਹੀਂ ਤੁਹਾਨੂੰ ਸਾਰੇ ਦਰਸ਼ਨ ਕਰਾਏ ਜਾਣਗੇ ਜੀ।
ਸਾਰੀ ਸੰਗਤ ਨੂੰ ਬੇਨਤੀ ਹੈ ਭਾਈ, ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਦਰਬਾਰ ਸਾਹਿਬ ਦੇ ਵਿੱਚ ਆਪਣੀ ਕਿਰਪਾਲਤਾ ਕਰੋ। ਜੋ ਹਜ਼ੂਰ ਸਾਹਿਬ ਤੋਂ ਸੰਗਤ ਨਗਰ ਕੀਰਤਨ ਨੂੰ
ਖਾਲਸਾ ਤੇਰਾ ਜਪਿਆ ਅਕਾਲ ਅਕਾਲ।
ਮੁੜ ਕਿੱਥੇ ਲੱਗਾ, ਟੱਕ ਲੱਗਾ ਨਹੀਂ, ਇੱਕ ਲੱਗੇ ਤੇ ਕਿੱਥੇ ਲੱਗਾ।
ਉਹ ਸਿਰ ਮੱਥੇ ਦਾ ਵੱਢਿਆ, ਉਹ ਫਿਰ ਫਤਿਹ ਬੁਲਾਈ, ਉਹ ਤਗੜਾ, ਉਹ ਵਾਰੀ ਤੇਰੀ ਆਈ।
ਜਿੱਥੇ ਪਹੁੰਚ ਜੀਉ ਆਇਆਂ, ਬਹੁਤ ਬਹੁਤ ਧੰਨਵਾਦ।
ਜਹਾਨ ਦੇ ਵਾਸੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਦੀ
ਅਕਾਲ ਪੁਰਖ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਹੈ, ਸ਼ਬਦ ਤੋਂ ਧਰਤੀ ਬਣੀ ਹੈ, ਸ਼ਬਦ ਤੋਂ ਦਰਿਆ ਬਣਿਆ, ਸ਼ਬਦ ਤੋਂ ਸਾਰਾ ਪਸਾਰਾ ਸਾਡੇ, ਸ਼ਬਦ ਤੋਂ ਬਿਨਾਂ ਕੁਝ ਵੀ ਨਹੀਂ।
ਜੋ ਖਾਲਸੇ ਦੀ ਪਰੰਪਰਾ ਹੈ, ਹਜ਼ੂਰੀ ਖਾਲਸੇ ਦੀ ਮਰਿਆਦਾ ਹੈ, ਥੋੜੇ ਹੀ ਸਮੇਂ ਦੇ ਵਿੱਚ ਜੋ ਮਹੱਲਾ ਹੱਲਾ ਖੇਡਿਆ ਜਾਣਾ ਹੈ ਔਰ ਸਾਰੇ ਹੀ ਸਿੰਘਾਂ ਨੇ ਤਿਆਰ ਬਰ ਤਿਆਰ ਸ਼ਸਤਰਾਂ ਵਸਤਰਾਂ ਦੇ ਨਾਲ ਲੈਸ ਹੋ ਕੇ ਨੰਗੀਆਂ ਪ੍ਰੀਤਮਾਂ ਭਗਉਤੀਆਂ ਲੈ ਕੇ ਔਰ ਹੱਲਾ ਖੇਡਣਾ ਹੈ।
ਇਸ ਕਰਕੇ ਸ਼ਬਦ ਹੀ ਸਾਡਾ ਗੁਰੂ ਹੈ ਤੇ ਸ਼ਬਦ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਲੜ ਲੱਗ ਕੇ ਆਪਾਂ ਆਪਣਾ ਜੀਵਨ ਸਵਾਰ ਲਈਏ, ਆਪਣੇ ਜੀਵਨ ਦੇ ਪੱਧਰ ਨੂੰ ਸਵਾਰ ਲਈਏ, ਤਾਂ ਜੋ ਆਪਾਂ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ, ਗੁਰੂ ਸਾਹਿਬ ਦੀਆਂ ਰਹਿਮਤਾਂ ਪ੍ਰਾਪਤ ਕਰ ਸਕੀਏ।
ਆਪਾਂ ਸਾਰਿਆਂ ਨੇ ਹੱਲੇ ਦੇ ਵਿੱਚ ਆਪਣੀ ਹਾਜ਼ਰੀ ਲਵਾਉਣੀ ਹੈ, ਹੱਲੇ ਦੇ ਨਾਲ ਹੱਲਾ ਕਰਨਾ ਹੈ। ਆਓ ਵਧਾਈ ਹੈ ਆਪ ਸੰਗਤਾਂ ਨੂੰ ਸਤਿਗੁਰੂ ਪਾਤਸ਼ਾਹ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਸਾਰੇ ਹੀ ਖਾਲਸੇ ਪੰਥ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ, ਬੇਅੰਤ ਬੇਅੰਤ ਵਧਾਈਆਂ ਹੋਣ।
ਸੋ ਦਾਸ ਇਤਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹੈ, ਜੋ ਸਤਿਗੁਰੂ ਜੀ ਦੇ ਦਰਬਾਰ ਦੇ ਅੰਦਰ ਸਮੁੱਚੀਆਂ ਸੰਗਤਾਂ ਪਹੁੰਚ ਰਹੀਆਂ, ਸਭ ਦਾ ਧੰਨਵਾਦ।
ਜੀ ਆਇਆਂ, ਜੀ ਆਇਆਂ। ਸਤਿਗੁਰੂ ਪਾਤਸ਼ਾਹ ਜੀ ਦੀ ਜੋ ਪਾਲਕੀ ਸਾਹਿਬ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਵਿਖੇ ਪਹੁੰਚ ਚੁੱਕੇ ਹਨ। ਆਓ ਸਾਰੇ ਹੀ ਅੱਗੇ।
ਨਗਰ ਕੀਰਤਨ ਪਹੁੰਚ ਚੁੱਕਿਆ ਹੈ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਆਪਾਂ ਪਿਆਰ ਸਤਿਕਾਰ ਦੇ ਨਾਲ ਦਰਸ਼ਨ ਕਰੀਏ ਔਰ ਸੰਗਤਾਂ ਨੂੰ ਜੀਉ ਆਇਆਂ ਆਖੀਏ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਰਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਦਲ ਪੰਥ ਬੁੱਢਾ ਦਲ ਦੇ ਮਰਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰਾ।
ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਹਜ਼ੂਰ ਸਾਹਿਬ ਤੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਸੰਗਤਾਂ ਆਈਆਂ ਨੇ ਗੁਰਦੁਆਰਾ। ਸੋ ਸਾਰੀ ਸੰਗਤ ਨੂੰ
ਬੇਨਤੀ ਹੈ, ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਮੋਤੀ ਬੁੱਢਾ ਦਲ ਮਹਾਂਪੁਰਖ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਦੇ ਨਾਲ ਦਰਬਾਰ ਵਿੱਚ ਆ ਰਹੇ ਨੇ। ਸੰਗਤਾਂ ਨੂੰ ਬੇਨਤੀ ਵੀ ਰਸਤਾ ਜਿਹੜਾ ਬਣਾ ਕੇ ਰੱਖਣ, ਮੌਸਮ ਵੀ ਖਰਾਬ ਹੋ ਰਿਹਾ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਨਿਮਰਤਾ ਸਹਿਤ ਵੀ ਰਸਤਾ ਜਿਹੜਾ ਹੈ ਮਹਾਂਪੁਰਖਾਂ ਨੂੰ, ਗੁਰੂ ਕੀ ਸੰਗਤ ਨੂੰ ਦਿੱਤਾ ਜਾਏ। ਤਖਤ ਸ੍ਰੀ ਹਜ਼ੂਰ ਸਾਹਿਬ ਤੋਂ ਜਿੰਨੀ ਵੀ ਸੰਗਤ ਆਈ ਹੈ, ਸੋ ਸ਼ਸਤਰਾਂ ਦੀ ਤਾਬਿਆ ਹੈ ਪਾਵਨ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗੁਰੂ ਦਰਬਾਰ ਵਿੱਚ ਪਹੁੰਚ ਰਹੇ ਨੇ। ਸਾਰੀ ਸੰਗਤ ਨੂੰ ਜੀਓ ਆਇਆਂ। ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਨ ਨੂੰ ਭਾਵੇ। ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਸੋ ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਸਿੰਘਾਂ ਨੂੰ ਬੇਨਤੀ ਹੈ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਗੁਰੂ ਦਰਬਾਰ ਵਿੱਚ ਪਹੁੰਚ ਚੁੱਕੇ ਨੇ, ਰਸਤਾ ਦਿੱਤਾ ਜਾਏ। ਤੁਸੀਂ ਸਾਰੀ ਸੰਗਤ ਵੇਖ ਸਕਦੇ ਹੋ, ਨੌਜਵਾਨ ਵੀਰਾਂ ਦੇ ਵਿੱਚ, ਗੁਰੂ ਕੀ ਸੰਗਤ ਵਿੱਚ ਕਿਤਨਾ ਉਤਸ਼ਾਹ ਹੈ। ਸ਼ਸਤਰ ਔਰ ਸਤਿਗੁਰੂ ਮਹਾਰਾਜ ਜੀ ਦੇ ਦਰਸ਼ਨ ਦਾ ਆਦਰ ਸਤਿਕਾਰ ਮੁੱਖ ਰੱਖਦੇ ਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਜਿੱਥੇ ਜਗ੍ਹਾ ਮਿਲਦੀ ਹੈ ਬੈਠ ਜਾਓ ਮੇਰੇ ਵੀਰ। ਸਾਰੀ ਸੰਗਤ ਨੂੰ ਬੇਨਤੀ ਹੈ, ਸੱਚਖੰਡ ਦੇ ਵਿੱਚ ਕੇਵਲ ਜੋ ਸੇਵਾਦਾਰ ਨੇ ਉਹ ਦਰਬਾਰ ਸਾਹਿਬ ਨੂੰ ਪਹੁੰਚਣਗੇ। ਤੇ ਬਾਕੀਆਂ ਨੂੰ ਬੇਨਤੀ ਹੈ, ਸਵੇਰੇ ਵਾਪਸ ਸਾਰੀ ਸੰਗਤ ਨੂੰ ਬੇਨਤੀ ਹੈ ਭਾਈ, ਗੁਰੂ ਦਰਬਾਰ ਦੇ ਵਿੱਚ ਬੈਠ ਜਾਓ, ਦਰਬਾਰ ਕਰੋ।
ਬਹੁਤ ਵੱਡਾ ਮਹਾਰਾਜ ਦੇ ਰੱਖ ਕੇ, ਮਹਾਰਾਜ ਦੇ ਹਜ਼ੂਰੀ ਫੌਜ, ਹਜ਼ੂਰੀ ਖਾਲਸੇ।
ਤੇ ਬਾਬਾ ਫੂਲਾ ਸਿੰਘ ਤੋਂ ਚਾਲੇ ਪਾਉਣ ਲੱਗੇ, ਹੁਣ ਇੱਥੇ ਹੱਲਾ ਬੋਲਣਾ ਇਹਨਾਂ ਨੇ ਸਟੇਸ਼ਨ ਵੱਲ ਨੂੰ। ਤੁਹਾਨੂੰ ਸਾਰੀ ਵੀਡੀਓ ਰਾਹੀਂ ਦਿਖਾਵਾਂਗੇ ਜੀ। ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਜੀ ਤੋਂ ਚਾਲੇ ਪਾਉਣ ਲੱਗੇ ਨੇ ਸਟੇਸ਼ਨ ਵੱਲ ਨੂੰ। ਸਪੈਸ਼ਲ ਟ੍ਰੇਨ ਯਾਤਰਾ ਹੁਣ ਇਹ ਅੰਮ੍ਰਿਤਸਰ ਤੋਂ ਸਿੱਧੀ ਹਜ਼ੂਰ ਸਾਹਿਬ ਜਾਏਗੀ ਜੀ। ਹੁਣ ਹੱਲਾ ਬੋਲਿਆ ਜਾਏਗਾ ਇੱਥੇ। ਤਿਆਰੀ ਹੈ ਜੀ, ਬਾਹਰ ਜਾ ਰਹੇ ਹਾਂ ਰੋਡ ਤੇ। ਇਹ ਤਿੰਨ ਘੋੜੇ ਜਿਹੜੇ ਹਜ਼ੂਰ ਸਾਹਿਬ ਤੋਂ ਆਏ ਨਾਲ ਟ੍ਰੇਨ ਦੇ ਵਿੱਚ, ਦਰਸ਼ਨ ਕਰ ਰਹੇ ਹੋ ਤੁਸੀਂ।
ਤਿੰਨ ਹਾਥੀ ਹੈ ਨਾਲ, ਇੱਕ ਊਂਠ ਕੈਮਲ ਹੈਗਾ ਜੀ। ਬਾਹਰ ਹੱਲਾ ਗੁਰਦੁਆਰਾ ਸਾਹਿਬ ਤੋਂ ਲੈ ਕੇ ਬੱਸ ਸਟੈਂਡ ਤੱਕ ਹੱਲਾ ਬੋਲਿਆ ਜਾਏਗਾ। ਇਹ ਗੁਰੂ ਗੋਬਿੰਦ ਸਿੰਘ, ਇਹ ਤਿੰਨ ਘੋੜੇ ਨਾਲ ਨਾਲ ਭੱਜੇ ਆ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਇਹ ਜੀ ਅਰਦਾਸ ਹੋ ਗਈ ਆ ਹੱਲੇ ਦੀ, ਬਸ ਤਿਆਰੀ ਹੈ ਜੀ ਹੁਣ। ਹੁਣ ਅਰਦਾਸ ਹੋ ਰਹੀ ਹੈ ਜੀ, ਅਰਦਾਸ। ਇਹ ਜੀ ਹੱਲਾ ਚੱਲ ਗਿਆ ਜੀ। ਵਾਹਿਗੁਰੂ, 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 ਵਾਹਿਗੁਰੂ। ਬੋਲੇ ਸੋ ਨਿਹਾਲ।